ਇਹ ਜਿੰਨੇ ਵੀ ਸਰਕਾਰੀ ਸਾਡੇ ਇਮਾਰਤਾਂ ਨੇ, ਜੇ ਉਹਨਾਂ ਦਾ ਨੁਕਸਾਨ ਹੋਇਆ ਜਾਂ ਕਿਸੇ ਦੇ ਘਰ ਦਾ, ਜਿੱਦਾਂ ਮੈਂ ਦੱਸਿਆ ਪਹਿਲਾਂ, ਉਹਦਾ ਨੁਕਸਾਨ ਹੋਇਆ, ਇਹ ਨੁਕਸਾਨਾਂ ਦੀ ਨਿਸ਼ਾਨਦੇਹੀ ਕਰਨੀ ਆ, ਉਹਦੇ ਲਈ ਇੱਕ ਕਮੇਟੀ ਬਣਾਣੀ ਆ। ਅੱਜ ਪਿੰਡ ਦੇ ਸਰਪੰਚ ਦੀ ਅਗਵਾਈ 'ਚ ਕਮੇਟੀ ਹੋਏਗੀ। ਅੱਜ ਮੈਂ ਪਹਿਲੇ ਅ, ਕੋਲੀਆਂ ਕਮੇਟੀ ਬਣਾ ਕੇ ਆਇਆ, ਸਰਕਾਰ ਵੱਲੋਂ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ। ਹਾਂ, ਉਹ ਵੀ ਉਹ ਉਹੀ ਕਹਿ ਰਿਹਾ ਮੈਂ, ਫਸਲ ਖਰਾਬ ਜਿਹਦੀ ਵੀ ਹੋਈ ਹੈ, ਝੋਨਾ ਹੋਇਆ, ਮੱਕੀ ਹੋਈ ਆ, ਚਾਰਾ ਹੋਇਆ, ਕੁਝ ਵੀ ਹੋਇਆ। ਸੋ ਇਹ ਮੁੱਖ ਮੰਤਰੀ ਜੀ ਦਾ ਆਦੇਸ਼ ਆ ਵੀ ਕਮੇਟੀਆਂ ਪਿੰਡਾਂ 'ਚ ਬਣਾਓ। ਇਹ ਕਮੇਟੀ ਫਿਰ ਘਰ ਘਰ ਜਾਏਗੀ। ਬਕਾਇਦਾ ਸੈਕਟਰੀ ਇਹਨਾਂ ਦੇ ਨਾਲ ਹੋਏਗਾ, ਗੁਰਮੀਤ ਸਿੰਘ ਸੈਕਟਰੀ ਨੇ। ਇਹ ਦੱਸਣਗੇ ਜੀ ਇਹ ਕਸ਼ਮੀਰ ਸਿੰਘ ਆ, ਇਹਦੀ ਝੋਨਾ ਰੁੜ ਗਿਆ ਜੀ, ਫਸਲ ਰੁੜ ਗਈ ਹੈ, ਇਹਦਾ ਪਸ਼ੂ ਰੁੜ ਗਏ ਆ। ਸੋ ਇਹ ਕਮੇਟੀ ਜਿਹੜੀ ਆ, ਸੱਤ ਮੈਂਬਰੀ ਕਮੇਟੀ ਹੋਏਗੀ। ਇਹ ਕਮੇਟੀ ਤਿੰਨ ਚਾਰ ਦਿਨਾਂ 'ਚ ਆਪਣੀ ਰਿਪੋਰਟ ਸਰਕਾਰ ਨੂੰ ਭੇਜੇਗੀ ਤੇ ਫਿਰ ਸਰਕਾਰ ਜੋ ਢੁਕਵਾਂ ਮੁਆਵਜ਼ਾ ਆ, ਉਹ ਦੇਣ ਦਾ ਕੰਮ ਸ਼ੁਰੂ ਕਰੇਗੀ।